ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਹ ਵੀਡੀਓ ਕੁੰਭ ਰਾਸ਼ੀ ਵਾਲਿਆਂ ਲਈ ਹੈ। ਆਮ ਨਹੀਂ ਹੈ, ਮਨੋਰੰਜਨ ਲਈ ਨਹੀਂ ਹੈ, ਝੂਠ ਦਿਲਾਸੇ ਵਾਲੀ ਵੀ ਨਹੀਂ ਹੈ। ਇਹ ਵੀਡੀਓ ਉਹ ਗੱਲਾਂ ਕਰੇਗੀ ਜੋ ਤੁਸੀਂ ਰਾਤ ਨੂੰ ਸੋਚਦੇ ਹੋ ਪਰ ਦਿਨ ਨੂੰ ਕਿਸੇ ਨੂੰ ਨਹੀਂ ਦੱਸਦੇ। ਕੁੰਭ ਰਾਸ਼ੀ ਵਾਲਿਓ, ਫਰਵਰੀ ਮਹੀਨਾ ਤੁਹਾਡੇ ਲਈ ਜਾਗਣ ਦਾ ਮਹੀਨਾ ਹੈ। ਕੁੰਭ ਰਾਸ਼ੀ ਦੀ ਅਸਲੀ ਫਿਰਤ ਫਿਤਰਤ। ਕੁੰਭ ਰਾਸ਼ੀ ਦਿਮਾਗ ਨਾਲ ਸੋਚਦੀ ਹੈ, ਦਿਲ ਨਾਲ ਮਹਿਸੂਸ ਕਰਦੀ ਹੈ, ਸਭ ਤੋਂ ਵੱਖਰੀ ਹੈ। ਪਰ ਸਮੱਸਿਆ ਇਹ ਹੈ, ਤੁਸੀਂ ਹਰ ਕਿਸੇ ਨੂੰ ਸਮਝ ਲੈਂਦੇ ਹੋ ਪਰ ਕੋਈ ਤੁਹਾਨੂੰ ਪੂਰਾ ਨਹੀਂ ਸਮਝ ਸਕਦਾ। ਤੁਸੀਂ ਭੀੜ ਵਿੱਚ ਇਕੱਲੇ ਜੇ ਹੱਸਦੇ ਹੋ ਪਰ ਅੰਦਰੋਂ ਖਾਲੀ ਹੋ। ਫਰਵਰੀ ਮਹੀਨਾ ਇਕੱਲੇਪਨ ਨੂੰ ਸਪਸ਼ਟ ਕਰੇਗਾ। ਜਿਹੜੀ ਗ੍ਰਹਿਾਂ ਦੀ ਸਥਿਤੀ ਹੈ, ਫਰਵਰੀ ਵਿੱਚ ਸ਼ਨੀ ਤੁਹਾਡੀ ਰਾਸ਼ੀ ਵਿੱਚ ਤੇ ਰਾਹੂ ਸੋਚਣ ਨੂੰ ਭਟਕਾਏਗਾ, ਮੰਗਲ ਗੁੱਸਾ ਵਧਾਏਗਾ, ਠੀਕ ਹੈ। ਇਹੀ ਕਾਰਨ ਹੈ ਓਵਰ ਥਿੰਕਿੰਗ, ਬੇਚੈਨੀ, ਮਨ ਦੀ ਅਸਥਿਰ ਹੋਣਾ। ਤੁਸੀਂ ਸੋਚੋ ਸੋਚੋਗੇ ਮੈਂ ਸਹੀ ਹਾਂ ਜਾਂ ਗਲਤ। ਇਸ ਮਹੀਨੇ ਤੁਹਾਨੂੰ ਆਪਣੇ ਆਪ ਨੂੰ ਸਾਹਮਣਾ ਕਰਨਾ ਹੋ ਪਵੇਗਾ, ਠੀਕ ਹੈ। ਜਿਹੜੀ ਕਰੀਅਰ ਤੇ ਨੌਕਰੀ ਵਾਈਜ਼ ਹੈਗਾ, ਕੁੰਭ ਰਾਸ਼ੀ ਵਾਲਿਓ, ਤੁਸੀਂ ਸਧਾਰਨ ਨੌਕਰੀ ਲਈ ਨਹੀਂ ਬਣੇ ਹੋ। ਜਿਹੜਾ ਤੁਹਾਡਾ ਦਿਮਾਗ ਹੈ, ਨਵੇਂ ਆਈਡੀਏ, ਨਵੇਂ ਰਾਹ, ਨਵੀਂ ਸੋਚ, ਪਰ ਫਰਵਰੀ ਵਿੱਚ ਬੌਸ ਸਮਝੇਗਾ ਨਹੀਂ। ਕੋਲਜਸ ਜਲ ਹੋਣਗੇ, ਜਿਹੜੇ ਤੁਹਾਡੇ ਨਾਲ ਦੇ ਨੇ ਉਹ ਥੋੜ੍ਹੇ ਜੈਲਸ ਹੋਣਗੇ ਜਾਂ ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਕੁਝ ਵੀ ਨੌਕਰੀ ਛੱਡਣ ਦੀ ਤੁਸੀਂ ਗਲਤੀ ਨਹੀਂ ਕਰਨੀ, ਠੀਕ ਹੈ। ਇਸ ਮਹੀਨੇ ਫੈਸਲਾ ਨਾ ਕਰੋ। ਮਾਰਚ ਅਪ੍ਰੈਲ ਤੁਹਾਡੇ ਲਈ ਗੇਮ ਚੇਂਜਰ ਨੇ, ਕਿ ਜਿਹੜਾ ਮਾਰਚ ਤੋਂ ਅਪ੍ਰੈਲ ਜਿਹੜਾ ਮਹੀਨਾ ਹੈ ਤੁਹਾਡੇ ਲਈ ਤੁਹਾਡੀ ਪੂਰੀ ਜਿਹੜੀ ਗੇਮ ਹੈ ਉਸ ਨੂੰ ਚੇਂਜ ਕਰ ਦੇਗਾ। ਧਨ ਆਉਂਦਾ ਵੀ ਜਾਂਦਾ ਵੀ ਹੈ। ਫਰਵਰੀ ਵਿੱਚ ਪੈਸਾ ਆਵੇਗਾ ਪਰ ਦਿਮਾਗ ਸ਼ਾਂਤੀ ਨਹੀਂ ਦੇਵੇਗਾ। ਖਰਚੇ, ਟੈਕਨੋਲੋਜੀ, ਘਰ, ਦੋਸਤਾਂ ਦੀ ਮਦਦ। ਦੋਸਤਾਂ ਨਾਲ ਪੈਸੇ ਦੀ ਗੱਲ ਨੁਕਸਾਨ ਹੈ। ਆਨਲਾਈਨ ਇਨਵੈਸਟ ਧੋਖਾ ਦੇਗਾ। ਇਸ ਮਹੀਨੇ ਬਚਾਓ ਸਿਖਾਉਣਾ ਆਇਆ ਹੈ। ਪਿਆਰ ਰਿਸ਼ਤੇ ਕੁੰਭ ਦੀ ਕਮਜ਼ੋਰੀ ਹੈ। ਕੁੰਭ ਰਾਸ਼ੀ ਦਿਲੋਂ ਪਿਆਰ ਪਰ ਦਿਖਾਉਂਦੀ ਨਹੀਂ। ਫਰਵਰੀ ਵਿੱਚ ਸਾਹਮਣੇ ਵਾਲਾ ਤੁਹਾਡੀ ਚੁੱਪ ਨੂੰ ਬੇਪਰਵਾਹੀ ਸਮਝੇਗਾ। ਸਿੰਗਲ ਲੋਕਾਂ ਲਈ ਕੋਈ ਪੁਰਾਣਾ ਸੰਪਰਕ ਵਾਪਸ ਆਏਗਾ। ਮੈਰਿਡ ਲੋਕਾਂ ਲਈ ਗੱਲਾਂ ਘੱਟ, ਦੂਰੀ ਵੱਧ। ਗੱਲ ਕਰੋ, ਨਹੀਂ ਤਾਂ ਗਲਤਫਹਿਮੀ ਵਧੇਗੀ। ਜਿਹੜੀ ਤੁਹਾਡੀ ਸਿਹਤ ਹੈ, ਕੁੰਭ ਰਾਸ਼ੀ ਦੀ ਸਿਹਤ ਦਵਾਈ ਨਾਲ ਨਹੀਂ, ਰੂਟੀਨ ਨਾਲ ਠੀਕ ਹੁੰਦੀ ਹੈ। ਫਰਵਰੀ ਵਿੱਚ ਨੀਂਦ ਦੀ ਸਮੱਸਿਆ ਆ ਸਕਦੀ ਹੈ, ਗੈਸ ਦੀ ਅਤੇ ਤੁਹਾਡਾ ਸਿਰ ਦਰਦ ਮਤਲਬ ਕਿ ਹੋ ਸਕਦਾ। ਤੁਸੀਂ ਮੋਬਾਈਲ ਘੱਟ ਵੇਖਣਾ, ਰਾਤ ਨੂੰ ਚੁੱਪ ਕਰਕੇ ਸੌਂ ਜਾਣਾ, ਆਪਣੇ ਨਾਲ ਸਮਾਂ ਬਿਤਾਓ। ਜਿਹੜੇ ਖਾਸ ਉਪਾਏ ਨੇ ਉਹ ਹੈਗੇ, ਹਰ ਸ਼ਨੀਵਾਰ ਨੀਲਾ ਕੱਪੜਾ ਦਾਨ ਕਰਨਾ, ਕਾਲੀ ਗਾਂ ਨੂੰ ਚਾਰਾ ਦੇਣਾ ਹੈ ਅਤੇ ਇਹ ਜਾਪ ਕਰਨਾ ਹੈ, ਠੀਕ ਹੈ।
ਬੁੱਧਵਾਰ ਨੂੰ ਹਰੀ ਦਾਲ ਦਾਨ ਕਰਨੀ ਹੈ। ਇਹ ਉਪਾਅ ਕੁੰਭ ਰਾਸ਼ੀ ਲਈ ਤਗੜਾ ਹੈ। ਬੁੱਧਵਾਰ ਨੂੰ ਹਰੀ ਦਾਲ ਨੂੰ ਦਾਨ ਕਰਨਾ, ਇਹ ਉਪਾਅ ਕੁੰਭ ਜਿਹੜੀ ਰਾਸ਼ੀ ਉਹਦੇ ਲਈ ਬਹੁਤ ਤਗੜਾ ਹੈ। ਫਰਵਰੀ ਦਾ ਅਖੀਰਲਾ ਸੰਦੇਸ਼ ਹੈਗਾ ਹੈ, ਕੁੰਭ ਰਾਸ਼ੀ ਵਾਲੇ, ਤੁਸੀਂ ਗਲਤ ਨਹੀਂ ਹੋ, ਤੁਸੀਂ ਵੱਖਰੇ ਹੋ। ਫਰਵਰੀ ਤੁਹਾਨੂੰ ਤੋੜਦਾ ਨਹੀਂ, ਤੁਹਾਨੂੰ ਤਿਆਰ ਕਰੇਗਾ। ਜੋ ਤੁਹਾਨੂੰ ਸਮਝ ਨਹੀਂ ਸਕਦਾ, ਉਹ ਹੌਲੀ ਹੌਲੀ ਦੂਰ ਹੋ ਜਾਏਗਾ। ਜੇ ਤੁਸੀਂ ਕੁੰਭ ਰਾਸ਼ੀ ਵਾਲੇ ਹੋ, ਕਮੈਂਟ ਵਿੱਚ ਲਿਖੋ “ਮੈਂ ਵੱਖਰਾ ਹਾਂ।” ਲਾਈਕ ਕਰੋ, ਸਬਸਕ੍ਰਾਈਬ ਕਰੋ, ਚੈਨਲ ਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਹ ਵੀਡੀਓ ਕਿਸੇ ਲਈ ਲਈ ਨਹੀਂ, ਸਾਰੇ ਕੁੰਭ ਰਾਸ਼ੀ ਵਾਲਿਆਂ ਲਈ ਹੈ। ਜੇਕਰ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।